ਜਿੱਥੇ ਕਿ ਇਹਦਾ ਬਿਜ਼ਨਸ ਵੀ ਉੱਥੇ ਹੀ ਕਬਜ਼ਾ ਕਰ ਲੈਂਦੇ। ਤੁਸੀਂ ਜਿੰਨਾ ਦੇ ਤੁਸੀਂ ਫਾਸਟਵੇ ਵਾਲੇ ਵੀ ਹੋ ਜਾਂ ਬਚ ਕੇ ਰਹੋ। ਦੇਖੋ, ਫਾਸਟਵੇ ਵਾਲਿਆਂ ਦਾ ਜੋ ਹਾਲਾਤ ਨੇ,
ਹੂੰ
ਕਾਨੂੰਨੀ ਲੜਾਈ ਲੜਨੀ ਚਾਹੀਦੀ ਹੈ, ਕਬਜ਼ੇ ਨਹੀਂ ਹੋਣੇ ਚਾਹੀਦੇ।
ਹੂੰ
ਜੇ ਹਾਈ ਕੋਰਟ ਨੇ ਦਿੱਤਾ, ਹਾਈ ਕੋਰਟ ਇਹ ਵੀ ਇਨਕੁਆਇਰੀ ਕਰਾਵੇ ਕਿ ਉੱਥੇ ਕਿਸ ਐਮਐਲਏ ਦਾ ਕਬਜ਼ਾ ਤੇ ਕੌਣ ਬੰਦੇ ਨੇ।
ਰੰਧਾਵਾ ਸਾਹਿਬ, ਲਾਅ ਐਂਡ ਆਰਡਰ ਦਾ ਜ਼ਿਕਰ ਕਰਿਆ ਆਪਾਂ ਨੇ, ਮੈਂ ਪਟਿਆਲਾ ਸਨੌਰ ਹਲਕੇ ਦਾ ਜ਼ਿਕਰ ਕਰਨਾ ਚਾਹੁੰਦਾ ਹਾਂ। ਫਾਸਟਵੇ ਕੇਬਲ ਕੰਪਨੀ ਹੈ, ਲੀਗਲ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਸਹੀ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਆਪਣਾ ਕੰਮ ਕਰ ਰਹੀ ਹੈ। ਤਾਂ ਹੁਣ ਤੁਸੀਂ ਤਸਵੀਰਾਂ ਦੇਖੀਆਂ ਰੰਧਾਵਾ ਸਾਹਿਬ, ਕਿਵੇਂ ਨਿਕਲ ਕੇ ਆਏ, ਗੋਲੀਆਂ ਚੱਲ ਗਈਆਂ, ਕਿਸੇ ਦਾ ਗੁੱਟ ਵੱਢਤਾ।
ਮੈਂ
Let complete ਕਰ ਦਵਾਂ ਤੁਹਾਨੂੰ, ਤੁਹਾਡੇ ਨਾਲ ਇਹ ਤੁਸੀਂ ਤੁਹਾਡੇ ਨਾਲ ਜੁੜੀ ਹੋਈ ਇਹ ਖਬਰ ਹੈ, ਤੁਸੀਂ ਸੂਬੇ ਨੂੰ ਰਿਪਰੈਜ਼ੈਂਟ ਕੀਤਾ ਐਜ਼ ਅ ਹੋਮ ਮਿਨਿਸਟਰ। ਤਾਂ ਜਿਸ ਤਰ੍ਹਾਂ ਦਾ ਤਸਵੀਰਾਂ ਨਿਕਲ ਕੇ ਆ ਰਹੀਆਂ, ਗੋਲੀਆਂ ਚੱਲਦੀਆਂ, ਕਿਸੇ ਦੇ ਘਰਾਂ ਤੇ ਹਮਲੇ ਹੋ ਜਾਂਦੇ ਨੇ, ਕੇਬਲ ਆਪਰੇਟਰਾਂ ਨੂੰ ਧਮਕਾਇਆ ਜਾਂਦਾ ਹੈ, ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਰੰਧਾਵਾ ਸਾਹਿਬ ਮੰਨਿਆ ਨਹੀਂ ਜਾਂਦਾ।
ਵੇਖੋ, ਇਹਨੂੰ ਬਦਲਾਵ ਕਹਿੰਦੇ ਨੇ।
ਹੂੰ ਹੂੰ
ਸਾਡੇ ਟਾਈਮ ਦੇ ਉੱਤੇ ਇਹਦੇ ਉੱਤੇ ਅਸੀਂ ਬੜੀ ਸਟੱਡੀ ਕੀਤੀ ਕਿ ਕਿਹਾ ਗਿਆ ਕਿ ਇਹਦੇ ਤੇ ਕੇਬਲ ਨੈਟਵਰਕ ਤੇ ਇਸ ਕਬਜ਼ਾ, ਪਰ ਉਸੇ ਸਾਡੀ ਗਵਰਨਮੈਂਟ ਨੇ ਇਹ ਕੀਤਾ ਕਿ ਲੀਗਲੀ ਐਕਸ਼ਨ ਕੀਤਾ ਜਾਏਗਾ।
ਹੂੰ ਹੂੰ ਹੂੰ
ਜੇ ਸਾਡੇ ਮਨ 'ਚ ਇਹ ਹੁੰਦਾ ਕਿ ਅਸੀਂ ਆਪ ਕਬਜ਼ਾ ਕਰਨਾ, ਇਹ ਜਿਹੜੇ ਕਹਿੰਦੇ ਕਿ ਅਸੀਂ ਕੱਟੜ ਇਮਾਨਦਾਰ ਹਾਂ, ਤੇ ਕੱਟੜ ਇਮਾਨਦਾਰ ਦੇਣ ਸਟੇਟਮੈਂਟ ਕਿ ਕਿਉਂ ਕੋਈ ਐਮਐਲਏ ਇਹਦਾ ਇਸ ਕੰਪਨੀ ਦਾ ਚੇਅਰਮੈਨ ਬਣਿਆ ਪਿਆ, ਕਿਉਂ ਜਿਹਨਾਂ ਦੇ ਗੁੱਟ ਵੱਢੇ ਨੇ, ਕਿਉਂ ਨਹੀਂ ਉਹਨਾਂ ਨੂੰ ਅਰੈਸਟ ਕੀਤਾ ਗਿਆ?
ਹੂੰ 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 ਰੰਧਾਵਾ ਸਾਹਿਬ, ਜਿਹੜਾ ਸੈਲਫ ਰੁਜ਼ਗਾਰ ਹੈ, ਜਿਵੇਂ ਹੁਣ ਪ੍ਰਾਈਵੇਟ ਜੌਬਸ ਨੇ, ਜਿਵੇਂ ਮੈਂ ਫਾਸਟਵੇ ਨਾਲ ਜੁੜਿਆ ਇੱਕ ਸਵਾਲ ਹੋਰ ਹੈ, ਹਜ਼ਾਰਾਂ ਆਪਰੇਟਰ ਨਾਲ ਜੁੜੇ ਹੋਏ ਨੇ, ਹਜ਼ਾਰਾਂ ਚੁੱਲ੍ਹੇ ਜਿਹੜੇ ਨੇ ਉਹ ਲੋਕਾਂ ਦੇ ਜਲਦੇ ਨੇ। ਮੈਂ ਇੱਕ ਕੋਟ ਕਰਦਾ, ਇੱਕ ਵਿਧਵਾ ਹੈ ਸਰਹੰਦ ਦੀ, ਉਹ ਆਪਣਾ ਪਤੀ ਦੀ ਡੈਥ ਤੋਂ ਬਾਅਦ ਕੇਬਲ ਦਾ ਕੰਮ ਚਲਾਉਂਦੀ ਹੈ, ਉਹਦੀ ਸੁਣਵਾਈ ਕਿਤੇ ਨਹੀਂ ਹੋ ਰਹੀ, ਦਰ ਦਰ ਦੇ ਠੋਕਰਾਂ ਖਾਣੀਆਂ ਪੈ ਰਹੀਆਂ।
ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਮੈਨੂੰ ਬੜਾ ਅਫਸੋਸ ਕਈ ਵਾਰੀ ਆਉਂਦਾ ਕਿ ਇਹੀ ਪੁਲਿਸ ਜਿਹੜੀ ਪੰਜਾਬ 'ਚ ਟੈਰਰਿਜ਼ਮ ਖਤਮ ਕੀਤਾ, ਇਸੇ ਪੁਲਿਸ ਨੇ ਸਾਨੂੰ ਕਹਿ ਦਿੰਦੇ ਕਿ ਸਾਰੇ ਗਲਤ ਗੱਲ ਆ, ਇਹ ਕੰਮ ਠੀਕ ਨਹੀਂਗਾ ਤੇ ਆਪਾਂ ਰਹਿਣ ਦਈਏ।
ਹੂੰ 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 ਹੂੰ
ਸਭ ਕਹਿੰਦੇ ਰਹੇ ਨੇ ਐਸਐਸਪੀ ਕਿ ਜੇ ਕਈ ਵਾਰ ਕਹਿਣਾ ਇਲਾਕੇ ਦੇ ਲੋਕਾਂ ਦਾ, ਉਹਨਾਂ ਕਹਿੰਦਾ ਨਹੀਂ ਜੀ ਇਹ ਕੰਮ ਨਹੀਂ ਠੀਕ, ਇਹਦੇ ਨਾਲ ਬਦਨਾਮੀ ਹੋਏਗੀ।
ਹੂੰ ਹੂੰ ਹੂੰ
ਤੇ ਇੱਥੇ ਤਾਂ ਹੁਣ ਜ਼ਮੀਰ ਮਰ ਗਈ ਆ।
ਰੰਧਾਵਾ ਸਾਹਿਬ, ਲਾਅ ਐਂਡ ਆਰਡਰ ਦਾ ਜ਼ਿਕਰ ਕਰਿਆ ਆਪਾਂ ਨੇ, ਮੈਂ ਪਟਿਆਲਾ ਸਨੌਰ ਹਲਕੇ ਦਾ ਜ਼ਿਕਰ ਕਰਨਾ ਚਾਹੁੰਦਾ ਹਾਂ। ਫਾਸਟਵੇ ਕੇਬਲ ਕੰਪਨੀ ਹੈ, ਲੀਗਲ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਸਹੀ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਆਪਣਾ ਕੰਮ ਕਰ ਰਹੀ ਹੈ। ਤਾਂ ਹੁਣ ਤੁਸੀਂ ਤਸਵੀਰਾਂ ਦੇਖੀਆਂ ਰੰਧਾਵਾ ਸਾਹਿਬ, ਕਿਵੇਂ ਨਿਕਲ ਕੇ ਆਏ, ਗੋਲੀਆਂ ਚੱਲ ਗਈਆਂ, ਕਿਸੇ ਦਾ ਗੁੱਟ ਵੱਢਤਾ।
ਮੈਂ
Let complete ਕਰ ਦਵਾਂ ਤੁਹਾਨੂੰ, ਤੁਹਾਡੇ ਨਾਲ ਇਹ ਤੁਸੀਂ ਤੁਹਾਡੇ ਨਾਲ ਜੁੜੀ ਹੋਈ ਇਹ ਖਬਰ ਹੈ, ਤੁਸੀਂ ਸੂਬੇ ਨੂੰ ਰਿਪਰੈਜ਼ੈਂਟ ਕੀਤਾ ਐਜ਼ ਅ ਹੋਮ ਮਿਨਿਸਟਰ। ਤਾਂ ਜਿਸ ਤਰ੍ਹਾਂ ਦਾ ਤਸਵੀਰਾਂ ਨਿਕਲ ਕੇ ਆ ਰਹੀਆਂ, ਗੋਲੀਆਂ ਚੱਲਦੀਆਂ, ਕਿਸੇ ਦੇ ਘਰਾਂ ਤੇ ਹਮਲੇ ਹੋ ਜਾਂਦੇ ਨੇ, ਕੇਬਲ ਆਪਰੇਟਰਾਂ ਨੂੰ ਧਮਕਾਇਆ ਜਾਂਦਾ ਹੈ, ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ। ਮਾਣਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਰੰਧਾਵਾ ਸਾਹਿਬ ਮੰਨਿਆ ਨਹੀਂ ਜਾਂਦਾ।
ਵੇਖੋ, ਇਹਨੂੰ ਬਦਲਾਵ ਕਹਿੰਦੇ ਨੇ।
ਹੂੰ ਹੂੰ
ਸਾਡੇ ਟਾਈਮ ਦੇ ਉੱਤੇ ਇਹਦੇ ਉੱਤੇ ਅਸੀਂ ਬੜੀ ਸਟੱਡੀ ਕੀਤੀ ਕਿ ਕਿਹਾ ਗਿਆ ਕਿ ਇਹਦੇ ਤੇ ਕੇਬਲ ਨੈਟਵਰਕ ਤੇ ਇਸ
ਹੂੰ
ਕਬਜ਼ਾ। ਪਰ ਉਸੇ ਸਾਡੀ ਗਵਰਨਮੈਂਟ ਨੇ ਇਹ ਕੀਤਾ ਕਿ ਲੀਗਲੀ ਐਕਸ਼ਨ ਕੀਤਾ ਜਾਏਗਾ। ਜੇ ਸਾਡੇ ਮਨ 'ਚ ਇਹ ਹੁੰਦਾ ਕਿ ਅਸੀਂ ਆਪ ਕਬਜ਼ਾ ਕਰਨਾ।